ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਜੀ।
ਉਹ ਬਾਹਰ ਦੇ ਪਾ ਦੇ।
ਇੱਕ ਵੈੜ ਬਈ ਆਹ ਪਹਿਲੇ ਨੰਬਰ ਵਾਲੀ ਤਾਜੀ ਸੂਈ ਹੈ ਤੇ ਆ ਵੀ ਵੈੜ ਤੋਕੜ ਗੱਭਣਾ, ਟੌਪ ਬਰੀਡ ਬਈ, ਤੇ ਨਾਲ ਦੀ ਬਈ ਇਹ ਵੀ ਤੋਕੜ ਗੱਭਣੀ, ਇਹ ਵੀ ਤੋਕੜ ਗੱਭਣੀ ਹੈ, ਤੇ ਆ ਵੀ ਗੱਭਣ ਆ ਬਈ ਤੋਕੜ ਗੱਭਣ, ਤੇ ਆ ਕੱਚੀ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਸਿਰੇ ਤੇ ਬਾਈ ਗੱਭਣ ਵੱਛੀ ਹੈਗੀ।
ਹਾਂਜੀ ਹਾਂਜੀ, ਤੋਕੜ
ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਆ ਕੱਢ ਦੇ।
ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ ਜੀ?
ਵਧੀਆ ਬਈ, ਠੀਕ ਆ।
ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਗੋਰਾ ਵੀਰੇ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਨੇੜੇ ਪਿੰਡ ਬਾਈ?
ਨੇੜੇ ਸਹਿਣਾ ਆ ਗਿਆ, ਜੰਗੀਆਂ ਆ ਗਿਆ ਵੀਰੇ।
ਮੋਬਾਈਲ ਨੰਬਰ ਬੋਲ।
ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਜੀ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਦੂਜੇ ਸੂਏ ਸੂਈ ਦੀ ਵੀਰੇ।
ਕਦੋਂ ਸੂਈ ਹੈ ਬਾਈ?
ਇਹਨੂੰ ਹੋਣੇ ਪੰਦਰਾਂ ਸੋਲਾਂ ਦਿਨ ਬਾਈ।
ਬੱਚਾ ਕੀ ਹੈ ਮਗਰ?
ਬੱਚਾ ਵੀਰੇ ਦੇ ਮਗਰ।
ਬੱਚਾ ਬਾਈ। ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਚੌਦਾਂ ਕਿਲੋ ਦਾ ਨੈਟ ਤਿਆਰ ਆ ਬਾਈ। ਹੋਊ ਪੰਦਰਾਂ, ਪਰ ਆਪਾਂ ਚੌਦਾਂ ਕਹਿ ਕੇ ਦੇ ਦਾਂਗੇ।
ਠੀਕ ਆ ਬਾਈ। ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਆ ਜਾਏ, ਕੁਛ ਨਹੀਂ ਕਹਿੰਦੀ।
ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਮਗਰ ਬੱਚਾ, ਚੰਗੇ ਦੁੱਧ ਤੇ ਤਿਆਰ ਆ, ਕੱਦ ਚੰਗਾ, ਬਰੀਡ ਚੰਗਾ, ਕੱਲੇ ਸਿੰਗ ਸਿੰਗ ਆ ਨਾ।
ਹਾਂ, ਬਾਕੀ ਵਧੀਆ ਬਰੀਡ ਵਾਲੀ ਆ ਬਾਈ।
ਹੂੰ, ਸਹੀ ਗੱਲ ਆ, ਬਰੀਡ ਵਾਲੀ ਆ, ਜਾਤ ਵਾਲੀ ਆ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਚੰਗਾ ਗਾ। ਤੇ ਕੀ ਮੁੱਲ ਆ ਬਾਈ ਜਾਇਜ਼ ਜਰਾ?
ਪਚਵੰਜਾ ਦੀ ਦੇ ਦਾਂਗੇ ਬਾਈ ਇਹ।
ਕਿੰਨੇ ਦੀ?
ਪਚਵੰਜਾ ਹਜ਼ਾਰ ਕਰ ਦਾਂਗੇ
ਪਚਵੰਜਾ ਹਜ਼ਾਰ ਦੀ। ਮਾਨਤਾਨ ਹੋ ਓਕੇ। ਪਚਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਵੈੜ ਚੰਗੀ ਆ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ ਭਰਾ?
ਬਾਈ। ਇੱਕ ਨੰਬਰ ਮਾਰ ਦੇਣੇ ਧਾਰਾ ਦੋ ਦੋ।
ਠੀਕ ਆ। ਹੂੰ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਬਾਕੀ ਕੋਈ ਚੱਕਰ ਨਹੀਂ।
ਰਾਜੂ ਲੈਣਾ ਲਿਆ ਚੱਕ।
ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾ। ਠੰਡੀ ਤਾਂ ਫੁੱਲ ਆ ਨਾ ਬਾਈ?
ਹਾਂ, ਇੱਕ ਨੰਬਰ ਆ ਬਾਈ। ਆ ਦੇ ਪਸਮਾ ਦੇਖਣਾ ਬਾਈ ਕਰਿਆ।
ਹੂੰ, ਲੈ ਪਸਮਾ ਦੇਖੋ, ਥਣ ਦੇਖੋ, ਨਾੜਾਂ ਨੂੜਾਂ ਫੁੱਲ ਆ ਹਨਾ।
ਹੂੰ ਹੂੰ
ਲੈ ਮਾਰ ਦੇ ਧਾਰਾਂ ਬਾਈ। ਲੈ ਚਵਾਈ ਦੇਖੋ, ਚਵਾਈ ਚੰਗੀ, ਠੰਡੀ ਸੀਲ ਆ ਨਾ।
ਹਾਂ, ਜ਼ਿਆਦਾ ਹੀ ਹੈ ਯਾਰ ਇਹਦਾ ਡਾਕਟਰ, ਨਸਲ ਵਾਲੀ ਹੈ, ਸਿੰਘ ਹੀ ਹੈ ਗੱਲੇ ਮਾੜੇ ਮਾੜੇ।
ਲੈ ਬਾਈ, ਹਾਂ, ਪੈਰ ਵੀ ਨਹੀਂ ਹਿਲਾਇਆ ਕਰਮ ਵਾਲੀ ਨੇ।
ਨਹੀਂ ਨਹੀਂ,
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਇੱਕ ਨੰਬਰ, ਮੋਟਾ ਮੋਟਾ ਚੋਣ ਆ ਕਰਮ ਵਾਲੀ ਦਾ, ਦੁੱਧ ਵੀ ਚਿੱਟਾ ਬਾਈ, ਫੈਂਟ ਵਾਲਾ ਕਿ ਨਹੀਂ?
ਬਰੀਡ ਵਾਲੀ ਹੈ ਨਾ, ਕੁਆਲਿਟੀ, ਬਾਕੀ ਨਸਲ ਤਾਂ। ਹਾਂ ਦੇਖ।
ਹੂੰ, ਲੈ ਚਿੱਟਾ ਦੁੱਧ ਆ ਜਮਾ ਫੁੱਲ ਫੈਂਟ ਆਊ, ਗਰਮੀ ਘੱਟ ਮੰਨੂ ਬਾਈ।
ਹੂੰ ਹੂੰ
ਤੇ ਥਣ ਲੇਵਾ ਇੱਕ ਨੰਬਰ, ਚਵਾਈ ਇੱਕ ਨੰਬਰ, ਬਰੀਡ ਚੰਗੀ ਆ ਬਾਈ।
ਹੂੰ
ਮੁੱਲ ਜਾਇਜ਼ ਆ ਪਚਵੰਜਾ ਹਜ਼ਾਰ ਰੁਪਏ। ਅੱਗੇ ਵੀਰੇ ਦੋ ਨੰਬਰ ਤੇ ਮੈਂ ਕਹਿੰਦਾ ਡਾਇਮੰਡ ਪੀਸ ਹੀ ਆ ਨਾ, ਤੋਹਫਾ ਹੀ ਆ ਬਾਈ।
ਇਹ ਤਾਂ ਬਸ ਇੱਕ ਤੋਹਫਾ ਹੀ ਹੈ ਯਾਰ। ਹੂੰ ਹੂੰ ਬਹੁਤ ਬਰੀਡ ਆ ਬੱਸੀ ਦੀ ਯਾਰ।
ਕਿਆ ਬਾਤ ਆ, ਬਿਊਟੀ ਚੈੱਕ ਕਰ ਪਹਿਲਾਂ ਤਾਂ। ਹੂੰ,
ਇਹ ਤਿੰਨ ਮਹੀਨੇ ਦੀ ਹੋ ਜੂ ਤੇਈ ਤਰੀਕ ਨੂੰ ਗੱਭਣ ਪੂਰੀ।
ਓਕੇ, ਠੀਕ ਆ,
ਇੱਕ ਹੋਈ ਦੀ ਅੱਜ ਦੀ, ਤੇ ਮਾਲਕ ਦੇ ਦੱਸਣ ਦੇ ਹਿਸਾਬ ਨਾਲ ਡਾਕਟਰ ਨੂੰ ਆਪਾਂ ਚੈੱਕ ਕਰਾ ਲਈ ਉੱਥੇ।
ਓਕੇ ਜੀ,
ਤੇ ਨੌ ਲੀਟਰ ਦੁੱਧ ਹੈ, ਮਸ਼ੀਨ ਤੇ ਲੱਗੀ ਦੀ ਸੀ ਯਾਰ।
ਠੀਕ ਹੈ ਜੀ,
ਉਹ ਮਾੜਾ ਮੋਟਾ ਇੱਕ ਦੋ ਦਿਨ ਕਰ ਸਕਦੇ ਹੱਥ ਤੇ, ਬਾਕੀ ਥਣ ਤਾਂ ਹੱਥਾਂ ਵਾਲਾ ਆਈ ਆ।
ਠੀਕ ਆ। ਹੂੰ, ਵੀ ਉਹ ਮਸ਼ੀਨ ਤੇ ਜਾਣੀ ਕਿ ਚਵਾਈ ਹੁੰਦੀ ਕਰਕੇ ਘਰ ਦਾ ਪਸ਼ੂ ਹਨਾ।
ਹਾਂ, ਮਸ਼ੀਨ ਤੇ ਲੱਗੀ ਕਰਕੇ ਕਰ ਸਕਦੀ ਆ, ਪਤਾ ਤੜਕੇ ਦੋ ਦੋ ਧਾਰਾ ਮਾਰ ਕੇ ਲਿਆਂਦੀ ਆ।
ਥਣ ਇੱਕ ਨੰਬਰ ਆ, ਨਾੜਾਂ ਫੁੱਲ ਚੰਗੀਆਂ ਬਈ।
ਹਾਂ, ਉਤਰੇ ਹੀ ਸੀ ਜਦੋਂ ਮੈਂ ਹੱਥ ਲਾ ਲਿਆ ਸੀ ਤੜਕੇ ਉਹਦੀ।
ਠੀਕ ਆ। ਹੂੰ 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 ਫੇਸ ਬੜਾ ਚੰਗਾ ਨਾ, ਬਰੀਡ ਬਹੁਤ ਆ ਯਾਰ ਬੈੜ ਤੇ ਹਨਾ।
ਹਾਂ, ਫੁੱਲ ਕੁਆਲਿਟੀ ਹੈ ਯਾਰ।
ਗੱਬਣ ਆ ਬਾਈ, ਚੈੱਕ ਪਾਸ ਆ ਬਾਈ ਦੀ, ਕਰਵਾਈ ਵੀ ਆਪਦੀ ਕਰਵਾ ਲਿਓ ਬਾਈ। ਬਿਊਟੀ ਇੱਕ ਨੰਬਰ ਆ।
ਹੂੰ
ਲੈ ਬਰੀਡ ਬਹੁਤ ਆ, ਥੋੜਾ ਜਿਹਾ ਉਪਰਾ ਵੀ ਕਰਦੀ ਆ ਹਜੇ ਹੁਣੀ ਇਹ।
ਨਹੀਂ, ਇੱਕ ਥਾਂ ਹੀ ਬੰਨੀ ਆਈ ਜਿੱਥੋਂ ਆਈ ਆ, ਆਪਣੇ ਨੇ ਕੱਚਾ ਦੇਖੇ ਅੱਜ ਆ,
ਹੂੰ ਠੀਕ ਆ। ਹੂੰ
ਜਿੱਥੇ ਖੜੀ ਸੀ ਇੱਕ ਥਾਂ ਹੀ ਖੜੀ ਸੀ। ਇਹਦਾ
ਠੀਕ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ? ਜਾਇਜ਼ ਜੈ ਜੀ ਹੂੰ।
ਇਹਦਾ ਫੋਨ ਤੇ ਕਰ ਦਾਂਗੇ ਯਾਰ ਮੁੱਲ। ਹਾਂ, ਜਾਇਜ਼ ਹੀ ਹੋਊਗਾ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ।
ਹੂੰ ਹੂੰ ਬਾਕੀ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਦਾ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਇੱਕ ਨੰਬਰ ਬਰੀਡ ਆ।
ਹੂੰ
ਤੋਕੜ ਗੱਬਣ, ਚੈੱਕ ਪਾਸ, ਦੁੱਧ ਵੀ ਚੰਗਾ ਦੱਸਿਆ ਬਾਈ ਨੇ।
ਦੁੱਧ ਬਾਜੂ ਵੀ ਹੋਰ ਵੀ।
ਅੱਗੇ ਬਾਈ ਤਿੰਨ ਨੰਬਰ, ਇਹ ਵੀ ਤੋਕੜ ਗੱਬਣ।
ਇਹ ਵੀ ਤੋਕੜ ਗੱਭਣਾ ਯਾਰ ਡਾਕਟਰ।
ਕਿੰਨੇ ਟਾਈਮ ਦੀ ਗੱਬਣ ਹੈ ਜੀ?
ਇਹ ਚਾਰ ਮਹੀਨੇ ਤੋਂ ਉੱਪਰ ਹੋ ਗਈ, ਦੋ ਚਾਰ ਦਿਨ।
ਠੀਕ ਆ ਬਾਈ। ਤੇ ਸੂ ਸੂਆ ਕਿਹੜਾ ਗਾ ਹੁਣ ਇਹ?
ਇਹਦੇ ਥੱਲੇ ਨੌਂ ਲੀਟਰ ਦੁੱਧ ਚੋਣ ਦਾ ਹੈਗਾ। ਦੂਜੇ ਲਈ ਗੱਭਣਾ ਇਹ।
ਠੀਕ ਆ ਬਾਈ, ਲੇਵਾ ਬੜਾ ਚੰਗਾ ਹਨਾ।
ਹਾਂਜੀ, ਲੇਵਾ ਤਾਜ਼ੀਆਂ ਵਰਗਾ ਹੀ ਆ।
ਹਾਂ, ਸੱਜਰਾਂ ਵਰਗਾ ਲੇਵਾ ਲਈ ਫਿਰਦੀ ਹੈ ਕਰਮ ਵਾਲੀ। ਲੈ ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹੂੰ ਹੂੰ
ਗੱਬਣ ਚੈੱਕ ਪਾਸ ਆ ਬਾਈ ਕਹਿੰਦਾ, ਦੁੱਧ ਵੀ ਚੰਗਾ ਦੱਸਿਆ ਤੇ ਗੱਬਣ ਆਪਦੀ ਕੋਈ ਚੱਕਰ ਨਹੀਂ ਬਾਈ ਕਹਿੰਦਾ, ਚਾਹੇ ਚੈੱਕ ਕਰਵਾ ਲਓ।
ਆਪਣੇ ਕਰਾਂਗੇ ਵਾਲੇ ਕਰਾਉਣਾ ਕਰਾ ਸਕਦਾ ਆਇਆ, ਅਗਲੇ ਪੈਸੇ ਲੈਣੇ ਹੱਕ ਬਣਦਾ ਕਰਾਉਣ ਦਾ ਵੀ।
ਹੂੰ ਸਹੀ ਆ ਬਾਈ। ਬਿਊਟੀ ਦੇਖ ਹਨਾ, ਕਿਆ ਬਾਤ ਆ ਯਾਰ, ਫੇਸ ਬੜਾ ਚੰਗਾ, ਬਰੀਡ ਜਾਤ ਦੇਖੋ, ਦੁੱਧ ਵਾਲਾ ਪੀਸ ਆ ਨਾ ਜਮਾ।
ਬਹੁਤ ਕੁਆਲਿਟੀ ਦੀ ਵੱਛੀ ਯਾਰ, ਦੇਖ। ਹੂੰ
ਹੂੰ ਤੇ ਕੀ ਮੁੱਲ ਆ ਬਾਈ ਇਹਦਾ? ਜਾਇਜ਼ ਪਚਵੰਜਾ ਹਜ਼ਾਰ ਦੀ, ਮਾਨਤਾਨ ਹੋ ਜੂ।
ਇਹ ਪਚਵੰਜਾ ਦੀ ਵੱਛੀ ਦੇ ਦਾਂਗੇ ਬਾਈ ਆਪਾਂ। ਹੂੰ ਕਰ ਦਾਂਗੇ।
ਠੀਕ ਆ ਬਾਈ, ਪਚਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹੂੰ
ਬੈੜ ਚੰਗੀ ਆ ਬਾਈ, ਕੱਦ ਕਾਠ ਠੀਕ ਆ, ਲੇਵਾ ਚੰਗਾ, ਥਣ ਚੰਗਾ। ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਮਾਰ ਰਹੇ ਨੇ ਦੋ ਦੋ ਧਾਰਾਂ ਦੀਆਂ ਯਾਰ।
ਠੀਕ ਆ, ਇੱਕ ਨੰਬਰ ਚਵਾਈ ਆ। ਵੈਸੇ ਧਾਰਾਂ ਨੂੰ ਰਹਿਣ ਦੋ ਹਨਾ ਬਾਈ, ਧਾਰਾਂ ਨੂੰ ਰਹਿਣ ਦੋ ਜੇ
ਹੈ ਵੀ ਨਾ ਸਹੀ ਹੈ, ਲੋਕੇ ਆ ਤੋਕੜ ਗਾਂ ਤਾਂ ਨਹੀਂ ਮਾਰਦੇ, ਫਿਰ ਚੋਣਾਂ ਜੇ ਪੈਂਦੀਆਂ।
ਫਿਰ ਉਹ ਸਹੀ ਗੱਲ ਆ, ਪਸਮਾ ਜਾ ਕਰਕੇ ਫਿਰ ਉਹ ਹੋ ਜਾਂਦਾ ਕੋਈ ਚੱਕ।
ਹੂੰ ਹੂੰ ਕੋਈ ਚੱਕਰ ਨਹੀਂ ਜਿਹੜੀ।
ਹੂੰ ਬਾਈ ਕਹਿੰਦਾ ਓਕੇ ਆ ਬਾਈ ਚਵਾਈ ਚੂਈ।
ਹੂੰ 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 ਆ ਦੇਖ, ਬਾਕੀ ਸੀਲ ਆ।
ਥਣ ਹੀ ਦੱਸਦਾ ਨਾ, ਥਣ ਬਹੁਤ ਚੰਗਾ, ਚਵਾਈ ਓਕੇ ਆ। ਲੇਵਾ ਦੇਖੋ ਲੈ, ਲੇਵਾ ਕਮਾਲ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ,
ਕਿਆ ਬਾਤ ਆ ਬਾਈ। ਅੱਗੇ ਚਾਰ ਨੰਬਰ ਦੇ।
ਇਹ ਦੁੱਧ ਢਾਈ ਤਿੰਨ ਕਿਲੋ ਬਾਈ,
ਠੀਕ ਆ,
ਤਿੰਨ ਮਹੀਨੇ ਤੋਂ ਉੱਪਰ ਗੱਭਣ, ਸਵਾ ਤਿੰਨ ਦੀ।
ਠੀਕ ਆ ਬਾਈ।
ਹਾਂਜੀ, ਚੈੱਕ ਪਾਸ ਹੈ ਇਹ ਵੀ।
ਹੂੰ ਓਕੇ। ਤੇ ਫੇਸ ਦਿਖਾ, ਫੇਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ, ਬਰੀਡ ਬੜੀ ਆ ਬੱਚੀ ਤੇ।
ਬਹੁਤ ਵਧੀਆ ਪਲੀ ਪੁਲੀ ਦੀ ਵੈੜ ਆ, ਤੋਹਫਾ ਹੀ ਹੈ ਇਹ ਵੀ ਬਾਈ ਯਾਰ।
ਲੈ ਬਿਊਟੀ ਦੇਖੋ, ਬੋਦੀ ਬਾਦੀ, ਕੰਨ ਕੁੰਨ ਛੋਟਾ, ਪਲੀ ਵੀ ਫੁੱਲ ਆ ਹਨਾ।
ਹੂੰ ਬਹੁਤ ਕੁਆਲਿਟੀ ਹੈ ਯਾਰ। ਹੂੰ ਹਾਂਜੀ, ਥਾਣੇ ਦਾ ਵੀ ਬਹੁਤ ਵਧੀਆ।
ਥਣ ਬੜਾ ਕਮਾਲ ਦਾ ਯਾਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹੂੰ ਬਾਕੀ ਪੂਰੇ ਸੀਜ਼ਨ ਚ ਆਉਣਗੀਆਂ ਮੁਰੇ ਯਾਰ ਇਹ, ਗਰਮੀ ਲੰਘੀ ਤਾਂ ਸੋਹਣੀਆਂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਹਾਂ, ਚੰਗੀ ਰੁੱਤ ਚ ਆਉਣਾ ਬਾਈ, ਤੇ ਚੰਗੀ ਆ ਬੈੜ, ਪਲੀ ਵੀ ਆ।
ਹੂੰ
ਲੈ ਸਾਂਭਣ ਵਾਲੀ ਆ ਕੱਲੀ, ਰੁਪਈਏ ਦਾ ਦੁੱਗਣੇ ਕਰੂ ਕਿ ਨਹੀਂ?
ਦੁੱਗਣੇ ਮੌਜ ਨਾ ਕਰੂ ਯਾਰ।
ਹੂੰ ਕਿਆ ਬਾਤ।
ਇਹ ਤਾਂ ਆਪਾਂ ਹੀ ਪੱਕੀ ਕਰ ਲਾਂਗੇ ਯਾਰ ਨੱਬੇ ਤੇ ਪੰਜ ਦੀ ਯਾਰ, ਜੇ ਕੋਈ ਲੈ ਗਿਆ ਤਾਂ।
ਓਕੇ ਜੀ, ਠੀਕ ਆ ਬਾਈ।
ਹੂੰ ਬਣ ਬਹੁਤ ਜਾਣਾ ਗਾਂ ਨੇ ਉਦੋਂ ਨੂੰ।
ਹੂੰ ਤੇ ਕੀ ਮੁੱਲ ਆ ਫਿਰ ਅੱਜ ਦੀ ਘੜੀ ਇਹਦਾ?
ਇਹ ਮੰਗੀ ਕਹੋ ਜਾ ਕੇ ਸੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਮੰਗਣ ਨੂੰ ਬਾਈ ਕਹਿੰਦਾ ਜਿੰਨੇ ਮਰਜ਼ੀ ਮੰਗੀ ਜਾਈਏ, ਸੰਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ, ਮੁੱਲ ਕਰਾਉਣਾ।
ਪੰਜਾਹ ਮੰਗ ਲਈਏ, ਬਵੰਜਾ ਮੰਗ ਲਈਏ, ਬਸ ਦੇਣੇ ਹੋਏ ਆ। ਹਾਂ ਨਾ ਕੰਮ ਹੀ ਆ।
ਠੀਕ ਆ ਬਾਈ, ਠੰਡੀ ਠੰਡੀ ਫੁੱਲ ਆ ਹਨਾ।
ਮੈਂ ਜਾਤ ਵਾਲੀ ਆ ਯਾਰ, ਉਹ ਵੀ ਹੱਥ ਤਾਂ ਫੜੋਗੇ ਗੱਲ ਕਰ, ਖੁੱਲੀ ਫਿਰਦੀ ਆਈ ਆ।
ਹੂੰ ਖੁੱਲੀ ਫਿਰਦੀ ਆਈ ਆ। ਹੂੰ
ਉਹ ਐ ਨਾ ਨੱਚੀ ਜਾਂਦੀ ਆ, ਲੈ ਤਾਂ ਕੁਛ ਨਹੀਂ ਕਹਿੰਦੀ, ਲੈ ਉਹੀ ਅੱਚ ਵੀ ਕਰੀ ਜਾਂਦੀ ਉਹ।
ਹੂੰ ਸਹੀ ਗੱਲ, ਉਹੀ ਅੱਚ ਵੀ ਜੀ ਕਰਦੀ ਆ, ਨਵੇਂ ਥਾਂ ਹੀ ਆ ਨਾ ਬਾਈ।
ਹੂੰ ਹਾਂ,
ਓਕੇ, ਅੱਗੇ ਪੰਜ ਨੰਬਰ।
ਇਹਦੇ ਮਹੀਨਾ ਮੰਨੋ, ਪਰ ਮਾਲਕ ਦੱਸਣ ਦੇ ਹਿਸਾਬ ਨਾਲ ਵੀਹ ਦਿਨ ਪਏ ਆ।
ਓਕੇ, ਠੀਕ ਆ ਠੀਕ ਆ ਬਾਈ।
ਆਪਾਂ ਮਹੀਨਾ ਮੰਨ ਕੇ ਦਵਾਂਗੇ।
ਪਹਿਲ ਪਹਿਲਾ ਸੂਆ?
ਗਰੈਂਡੋ ਚ ਆ ਗਈ ਇਹ। ਦੂਜਾ।
ਦੂਜਾ ਸੂਆ।
ਪਲੋਣ ਦਾ ਪੰਦਰਾਂ ਲੀਟਰ ਦੁੱਧ ਦਿੱਤਾ ਦਾ।
ਓਕੇ ਬਾਈ, ਪੰਦਰਾਂ ਲੀਟਰ ਦਾ ਰਿਕਾਰਡ ਆ, ਦੂਜਾ ਸੂਆ ਸੂੰਦੀ ਹੈ, ਗਰਲੈਂਡੋ ਚ ਆ ਗਈ, ਥਣ ਬੜਾ ਚੰਗਾ ਯਾਰ, ਇਹ ਤਾਂ ਤੋਹਫਾ ਹੀ ਆ ਗਰਮੀ ਦਾ ਹਨਾ।
ਹੂੰ ਫੇਸ ਕੁਆਲਿਟੀ ਬਹੁਤ ਪਿਆਰੀ ਆ।
ਹਾਂ, ਗਰਮੀ ਬਿਲਕੁਲ ਨਹੀਂ ਮੰਨਣੀ, ਹੈਂਡ ਫੂੰਟ ਫੁੱਲ ਆਊ ਗਰਮ।
ਨਹੀਂ ਮੰਨਣ ਵਾਲੀ ਨਹੀਂ ਹੈਗੀ ਗਰਮੀ। ਬਹੁਤ ਵਧੀਆ ਫੈਂਟ ਫੂਨ ਪਾਉਣਾ ਬਾਕੀ
ਬਾਕੀ ਇਸ ਨਸਲ ਦੀ ਮੰਗ ਬਹੁਤ ਆ ਬਾਈ, ਮਿਲਦੀ ਬਹੁਤ ਘੱਟ ਆ, ਤਾਂ ਵੀ ਟੱਲੀ ਨਿਕਲਦੀ ਆ ਕੋਈ ਤੇ ਉਹਦੀ ਵਿਕ ਬੁੱਕ ਜਾਂਦੀਆਂ ਨੇ, ਤੇਜ਼ੀ ਬਹੁਤ ਆ ਇਸ ਨਸਲ ਦੀ।
ਬਹੁਤ ਜ਼ਿਆਦਾ ਮੰਗ ਆ। ਹੂੰ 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 ਇਹ ਪੁੱਤ
ਲੈ ਬਰੀਡ ਦੇਖੋ ਬਾਈ,
ਬਾਕੀ ਸਮਝ ਦੀ ਆ ਯਾਰ ਇਹ ਵੀ।
ਹਾਂ ਫੁੱਲ ਫੈਂਟ ਆਊ, ਇੱਕ ਨੰਬਰ ਬਰੀਡ ਆ, ਗਰਮੀ ਨਹੀਂ ਮੰਨਣੀ। ਤੇ ਮੁੱਲ ਬਾਈ ਜਾਇਜ਼ ਫਿਰ ਇਹਦਾ?
ਇਹਦਾ ਵੀ ਫੋਨ ਤੇ ਕਰਦਾ, ਕੱਚੀ ਆ ਕਈ ਵਾਰੀ ਆਪਣੇ ਕੋਲ ਰੁਕ ਗਈ, ਫਿਰ ਤਿਆਰ ਹੋਈ ਤੇ ਮੁੱਲ ਕਰਾਂਗੇ ਨਾ।
ਓਕੇ ਬਾਈ, ਠੀਕ ਆ।
ਜੇ ਕੋਈ ਉਹੇ ਜੀ ਹੁਣ ਲੈ ਜੂਗੀ ਦਸ, ਆਪਾਂ ਸਸਤੀ ਦੇ ਦਾਂਗੇ ਥੋੜੀ ਜਿਹੀ।
ਕੱਚੀ ਦਾ ਮੁੱਲ ਆ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਨਹੀਂ ਦੱਸਦੇ ਬਾਈ ਕਹਿੰਦਾ, ਕਈ ਵਾਰੀ ਹੁਣ ਐ ਖੜਾਉਣੀ ਪੈ ਗਈ, ਦਸ ਦਿਨ ਤਿਆਰ ਕਰਨੀ ਪੈ ਗਈ ਤਾਂ ਉਹਦੇ ਮੁੱਲ ਹੋਰ ਹੋ ਜਾਣਾ।
ਹੂੰ
ਅੱਗੇ ਬਾਈ ਲਾਸਟ ਤੇ ਗੱਭਣਾ ਵੱਛੀ,
ਸਾਢੇ ਪੰਜ ਦੀ ਹੋ ਗਈ ਬਾਈ ਇਹ ਚੈੱਕ ਪਾਸ,
ਸਾਢੇ ਪੰਜ ਮਹੀਨਿਆਂ ਦੀ ਚੈੱਕ ਪਾਸ।
ਓਰੀਜਨਲ ਖੀਰੀ ਮੂੰਹੋਂ।
ਠੀਕ ਆ ਬਾਈ। ਤੇ ਕਿੰਨਾ ਕੁ ਰਿਕਾਰਡ ਦੀ ਮਾਂ ਦਾ ਬਾਈ?
ਹੈਗਾ ਛੱਬੀ ਸਤਾਈ ਕਿਲੋ ਦਾ ਵੀਰੇ ਦਾ।
ਓਕੇ, ਕਿਹੜੇ ਸੀਮਨ ਦੀ ਹੈ ਇਹ ਪਤਾ ਕੁਛ?
ਹਾਂਜੀ, ਨਹੀਂ ਇੰਨਾ ਨਹੀਂ ਪਤਾ, ਗੱਬਣ ਦਾ ਪਤਾ ਜਿਹੜੀ ਦਾ ਹੈਗਾ ਇਹ।
ਓਕੇ
ਜਿਹੜਾ ਟੀਕਾ ਲੱਗਿਆ ਉਹ ਪੁੱਛ ਲਾਂਗੇ ਆਪਾਂ।
ਓਕੇ ਬਾਈ, ਬਿਊਟੀ ਬੜੀ ਆ ਨਾ ਬੈੜ ਤੇ, ਫੇਸ ਫੂਸ ਬੜਾ ਚੰਗਾ, ਪਲੀ ਵੀ ਫੁੱਲ ਆ, ਜਾਤ ਇੱਕ ਨੰਬਰ ਆ, ਕੱਦ ਫੁੱਲ ਆ ਬਾਈ।
ਬਹੁਤ ਪਿਆਰੀ ਬੱਸੀ ਆ ਯਾਰ ਬਹੁਤ। ਹੂੰ ਹੂੰ ਵੱਡੇ ਸਾਈਜ਼ ਦੀ ਆ ਯਾਰ,
ਬਾਕੀ ਝੋਲੀ, ਹਾਂ ਝੋਲੀ ਦਿਖਾਉਂਦੇ, ਝੋਲੀ ਬੜੀ ਚੰਗੀ ਆ ਨਾ, ਚਾਰ ਥਣ ਕੱਲਾ ਕੱਲਾ ਥਣ, ਫੁੱਲ ਬਰੀਡ ਆ ਬਾਈ।
ਚਾਰ ਥਾਣ ਪੰਜਵਾਂ ਕੋਈ ਨਹੀਂ। ਹੂੰ
ਹੂੰ ਇੱਕ ਨੰਬਰ ਬਰੀਡ ਆ। ਬਾਕੀ ਤੋਰਾ ਚੈੱਕ ਕਰ ਲਓ। ਲੈ ਕਿਆ ਬਾਤ ਆ ਬਾਈ,
ਸੁਨੱਖੀ ਸੁਨੱਖੀ ਬਹੁਤ ਆ, ਬਾਕੀ ਸਮੀ ਦੀ ਆ।
ਹੂੰ
ਦੇਖ ਫੇਸ ਫੂਸ ਕਿੰਨਾ
ਕਿਆ ਬਾਤ ਆ, ਮਾਰਦੀ ਆ ਦੜੰਗੇ ਹਨਾ।
ਬਾਈ, ਇਹ ਖੁੱਲੀ ਫਿਰਦੀ ਆ ਯਾਰ ਇਹ ਵੀ, ਬਾਕੀ ਜਵਾਨੀ ਟੱਪਦੀ ਆ ਯਾਰ।
ਹੂੰ ਜਵਾਨੀ ਟੱਪਦੀ ਆ, ਸਹੀ ਗੱਲ ਆ।
ਹੂੰ
ਕਿੰਨੇ ਦੀ ਦੇ ਦੋਗੇ ਬਾਈ?
ਇਹ ਵੀ ਸੰਤਾਲੀ ਦੇ ਦਾਂਗੇ ਯਾਰ।
ਸੰਤਾਲੀ ਹਜ਼ਾਰ ਦੀ।
ਹੂੰ ਕਰ ਦਾਂਗੇ।
ਮਾਨਤਾਨ ਹੋ ਜਾਣਾ, ਸੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਛੇ, ਛੇ ਦੇ ਛੇ ਦਿਖਾਤੇ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।